ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ breaking news, ਅੰਤਰਰਾਸ਼ਟਰੀ ਵਿਦਿਆਰਥੀ, ਵਿਦੇਸ਼ੀ ਕਾਮੇ ਅਤੇ ਪਤਨੀਆਂ ਲਈ ਕੈਨੇਡਾ ਦੀ ਨਵੀਂ ਇਮੀਗ੍ਰੇਸ਼ਨ ਨੀਤੀ ਆਖਰ ਹੈ ਕੀ? ਕੈਨੇਡੀਅਨ ਸਰਕਾਰ ਨੇ 4,85,000 ਨਵੇਂ ਸਟੱਡੀ ਪਰਮਿਟ ਜਾਰੀ ਕਰਨ ਦੀ ਯੋਜਨਾ ਦੇ ਨਾਲ 2024 ਵਿੱਚ ਵਰਕ ਪਰਮਿਟ ਦੇ ਦਰ ਨੂੰ ਘਟਾ ਕੇ 35% ਕਰਨ ਅੰਤਰਰਾਸ਼ਟਰੀ ਵਿਦਿਆਰਥੀ, ਵਿਦੇਸ਼ੀ ਕਾਮਿਆਂ ਅਤੇ ਪਤਨੀਆਂ ਲਈ ਨਵੀਆਂ ਸ਼ਰਤਾਂ ਨਿਰਧਾਰਤ ਨਹੀਂ ਕੀਤੀਆਂ ਹਨ। ਟਿੱਪਣੀ ਵਿੱਚ ਕਿਹਾ ਗਿਆ ਕਿ 2025 ਅਤੇ 26 ਵਿੱਚ ਨਵੇਂ ਟੀਚੇ ਨੂੰ 10% ਤੱਕ ਘਟਾਉਣਾ ਤੇ 2025 ਵਿੱਚ 4,37,000 ਅਧਿਐਨ ਪਰਮਿਟ ਜਾਰੀ ਕਰਨ ਦੀ ਯੋਜਨਾ ਹੈ। ਤਾਜ਼ਾ ਘੋਸ਼ਣਾ ਵਿੱਚ ਅਸੀਂ ਇੱਕ ਬਿਆਨ ਦੇ ਅੰਦਰ ਕੈਨੇਡੀਅਨ ਸਰਕਾਰਾਂ ਨੇ ਵਿਦੇਸ਼ੀ ਕਾਮਿਆਂ ਤੇ ਉਹਨਾਂ ਵਿਦਿਆਰਥੀਆਂ ਦੇ ਜੀਵਨ ਸਾਥੀ ਲਈ ਅਧਿਐਨ ਅਤੇ ਵਰਕ ਪਰਮਿਟ ਦੀ ਸੀਮਾ ਰੱਖ ਦਿੱਤੀ ਹੈ ਜਿਨ੍ਹਾਂ ਨੂੰ ਅਸੀਂ ਮਾਸਟਰ ਅਤੇ ਡਾਇਰੈਕਟ ਡਿਗਰੀ ਪ੍ਰੋਗਰਾਮਾਂ ਵਿੱਚੋਂ ਗੁਜ਼ਰਦੇ ਹਾਂ। 4,85,000 ਨਵੇਂ ਸਟੱਡੀ ਪਰਮਿਟ ਇਸ਼ੂ ਅਤੇ 2024 ਦੇ ਟੀਚੇ ਤੋਂ 10% ਦੀ ਕਟੌਤੀ ਦੇ ਆਧਾਰ ਤੇ 2025 ਲਈ ਅੰਤਰਰਾਸ਼ਟਰੀ ਵਿਦਿਆਰਥੀ ਸਟੱਡੀ ਪਰਮਿਟਾਂ ਤੇ ਇਨਟੇਕ ਕੈਪ ਵਿੱਚ ਹੋਰ ਕਟੌਤੀਆਂ ਅਤੇ 2026 ਵਿੱਚ ਸਥਾਈ ਇਨਟੇਕ ਕੈਪ, ਇਸ ਲਈ ਅਧਿਐਨ ਪਰਮਿਟਾਂ ਦੇ ਮੁੱਦੇ ਦੀ ਗਿਣਤੀ 2025 ਵਾਂਗ ਰਹੇਗੀ। ਇਮੀਗ੍ਰੇਸ਼ਨ ਟੀਚਿਆਂ ਤੇ ਲੇਬਰ ਬਾਜ਼ਾਰ ਦੀ ਲੋੜ ਦੇ ਨਾਲ ਬਿਹਤਰ ਅਨੁਕੂਲਤਾ ਲਈ ਇਸ ਸਾਲ ਪਤਝੜ ਤੋਂ post graduate work permit program ਨੂੰ ਅਪਡੇਟ ਕਰਨਾ ਹੈ। ਵਰਕ ਪਰਮਿਟ ਦੀ ਯੋਗਤਾ ਸਾਲ ਵਿੱਚ ਮਾਸਟਰ ਡਿਗਰੀ ਦੇ ਵਿਦਿਆਰਥੀਆਂ ਦੇ ਜੀਵਨ ਸਾਥੀ ਨੂੰ ਸਿਰਫ ਪਾਈਪੋ ਤੱਕ ਸੀਮਿਤ ਕਰੋ। ਅਸੀਂ 16 ਮਹੀਨਿਆਂ ਦੀ ਮਿਆਦ ਦਾ ਜਿੱਥੇ ਇਹ ਪ੍ਰੋਗਰਾਮ ਨੂੰ ਬਿਤਾਉਂਦੇ ਹਾਂ। Canada work permit program TFWP ਅਤੇ INP ਦੇ ਤਹਿਤ ਪ੍ਰਬੰਧਨ ਜਾਂ ਪੇਸ਼ੇਵਰ ਕਿੱਤੇ ਜਾਂ ਖੇਤਰਾਂ ਵਿੱਚ ਮਜ਼ਦੂਰਾਂ ਦੀ ਘਾਟ ਵਾਲੇ ਖੇਤਰਾਂ ਦੇ ਅੰਦਰ ਵਿਦੇਸ਼ੀ ਕਾਮਿਆਂ ਦੇ ਜੀਵਨ ਸਾਥੀਆਂ ਨੂੰ ਸਾਲਾਨਾ ਵਰਕ ਪਰਮਿਟ ਯੋਗਤਾ ਨੂੰ ਸੀਮਤ ਕਰੋ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੋਸ਼ਲ ਮੀਡੀਆ ਤੇ ਇਹ ਕਿਹਾ ਕਿ ਉਹਨਾਂ ਨੂੰ ਵਿਦੇਸ਼ੀ ਕਾਮਿਆਂ ਦੇ ਕੰਮ ਦੇ ਘੰਟੇ ਘਟਾਉਣੇ ਚਾਹੀਦੇ ਨੇ। ਅਸੀਂ ਘੱਟ ਤਨਖਾਹ ਵਾਲੇ ਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਨੂੰ ਘਟਾਉਂਦੇ ਹਾਂ ਅਤੇ ਰੋਜ਼ਾਨਾ ਕੰਮ ਦੀਆਂ ਸ਼ਰਤਾਂ ਦੀ ਮਿਆਦ ਘਟਾਉਂਦੇ ਹਾਂ। ਈ ਟੋਕ ਤੇ ਅਸੀਂ ਮਹਾਮਾਰੀ ਤੋਂ ਬਾਅਦ ਪ੍ਰੋਗਰਾਮ ਨੂੰ ਐਡਜਸਟ ਕੀਤਾ, ਪਰ ਲੇਬਰ ਮਾਰਕੀਟ ਬਦਲ ਗਈ ਹੈ। ਸਾਨੂੰ ਕੈਨੇਡੀਅਨ ਕਾਮਿਆਂ ਵਿੱਚ ਨਿਵੇਸ਼ ਕਰਨ ਦੇ ਕਾਰੋਬਾਰਾਂ ਦੀ ਲੋੜ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ breaking news. ਹੋਰ ਖਬਰਾਂ ਇਸੇ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।